ਸੋ ਕਿਉ ਵਿਸਰੈ ਮੇਰੀ ਮਾਏ।
ਹਾਂ, ਮੇਰੀ ਮਾਏ ਮੱਤ ਨੂੰ ਕਹਿੰਦੇ ਨੇ, ਆਪਣੀ ਬੁੱਧੀ ਨੂੰ ਕਹਿੰਦੇ ਨੇ, ਆਪਣੀ। ਫਿਰ ਉਹੀ ਚੀਜ਼ ਕਿਉਂ ਵਿਸਰਦੀ ਹੈ? ਐਸੀ ਚੀਜ਼ ਵਸਤੂ ਕਿਉਂ ਵਿਸਰ ਗਈ ਆਦਮੀ ਨੂੰ? ਮੈਂ ਜਿਹਦੀ ਭੁੱਖ ਨਾਲ ਸਾਰੇ ਦੁੱਖ ਦੂਰ ਹੁੰਦੇ ਨੇ। ਆਦਮੀ ਕੋਈ ਨਹੀਂ ਚਾਹੁੰਦਾ ਮੈਨੂੰ ਸੰਸਾਰ 'ਚ ਕੋਈ ਦੁੱਖ ਹੋਵੇ। ਸਾਰੀ ਲੜਾਈ ਆਦਮੀ ਦੀ ਜੁਸਤਜੂ ਹੀ ਦੁੱਖਾਂ ਦੇ ਖਿਲਾਫ ਹੈ। ਸਾਰੀ ਜ਼ਿੰਦਗੀ ਆਦਮੀ ਕੀ ਕਰਦਾ? ਆਪਣੇ ਦੁੱਖਾਂ ਨੂੰ ਸੁੱਖਾਂ 'ਚ ਬਦਲ ਦੇ ਦੀ, ਉਹ ਸਾਰੀ ਉਮਰ ਲੰਘ ਜਾਂਦੀ। ਕੋਈ ਦੁੱਖ ਨਾ ਹੋਵੇ, ਮੈਨੂੰ ਨਾ ਹੋਵੇ, ਮੇਰੇ ਕਿਸੇ ਰਿਸ਼ਤੇਦਾਰ ਨੂੰ ਨਾ ਹੋਵੇ, ਅੱਗੇ ਪੁੱਤ ਪੋਤਿਆਂ ਨੂੰ ਨਾ ਹੋਵੇ। ਇਹੀ ਤਾਂ ਲੜਾਈ ਹੈ ਸੰਸਾਰ ਦੀ। ਲੜਾਈ ਕੀ ਹੈ? ਮੇਰੇ ਦੇਸ਼ ਦੇ ਬੰਦਿਆਂ ਨੂੰ ਨਾ ਹੋਵੇ, ਮੇਰੀ ਵਾਰਡ ਦੇ ਬੰਦਿਆਂ ਨੂੰ ਨਾ ਹੋਵੇ। ਦੇਖੋ ਜਿਵੇਂ ਜਿਵੇਂ ਕੋਈ ਲੀਡਰ ਹੈ, ਇਹੀ ਤਾਂ ਲੜਾਈ ਲੜ ਰਿਹਾ ਸੰਸਾਰ, ਹੋਰ ਕੀ ਕਰ ਰਿਹਾ? ਮੇਰੇ ਸਾਰੇ ਦੇਸ਼ ਦੇ ਬੰਦੇ ਸੁਖੀ ਵਸਣ, ਜੇ ਇਮਾਨਦਾਰ ਹੈ, ਉਹ ਇਮਾਨਦਾਰੀ ਨਾਲ ਗੱਲ ਕਰਦਾ। ਲੀਡਰ ਕਹਿੰਦੇ ਤਾਂ ਹੈਗਾ ਹੀ ਨਾ, ਚਾਹੇ ਅੰਦਰੋਂ ਕਿਵੇਂ ਹੋਣ। ਇਹ ਤਾਂ ਸਾਰਾ ਸੰਸਾਰ ਦੀ ਲੜਾਈ ਹੈ। ਪਰ ਜਿਹਦਾ ਹੱਲ ਮਹਿਜ਼ ਇੰਨੀ ਜਿਹੀ ਗੱਲ ਦੇ ਵਿੱਚ ਹੈ, ਸਾਚੇ ਨਾਮ ਕੀ ਭੁੱਖ ਦੇ ਵਿੱਚ ਦੁੱਖ ਜਾਂਦੇ ਨੇ, ਫਿਰ ਤਾਂ ਇਹ ਤੋਂ ਤਾਂ ਸੌਖਾ ਹੋਰ ਕੋਈ ਤਰੀਕਾ ਹੀ ਨਹੀਂ ਹੈ। ਫਿਰ ਤਾਂ ਇਸੇ ਕਰਕੇ ਇਕੱਲੀ ਗੱਲ ਦਾ ਪ੍ਰਚਾਰ ਕਰਨਾ ਚਾਹੀਦਾ।
ਸੋ ਕਿਉ ਵਿਸਰੈ ਮੇਰੀ ਮਾਏ।
ਫਿਰ ਉਹਨੂੰ ਵਿਸਰਨਾ ਕੀ ਹੈ ਕਾਇਦੀ? ਬਸ ਗੱਲ ਇਹ ਹੈ, ਮਾਇਆ ਧਾਰੀ ਦਾ ਧਿਆਨ ਉਧਰ ਨੂੰ ਨਹੀਂ ਜਾਂਦਾ, ਮਾਇਆ ਧਾਰੀ ਦਾ ਧਿਆਨ ਦੂਏ ਪਾਸੇ ਜਾਂਦਾ। ਮਾਇਆ ਧਿਆਨ ਉਹ ਆਪਣੀ ਹਉਮੈ ਨਾਲ ਦੁੱਖ ਦੂਰ ਕਰਦਾ। ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚੈ ਨਾਇ।
ਭਗਤ ਕਹਿੰਦੇ ਨੇ ਵੀ ਤੈਨੂੰ ਕਿਉਂ ਵਿਸਰਦਾ? ਸੰਸਾਰ ਨੂੰ ਵਿਸਰਿਆ ਹੋਇਆ, ਖਾਵੇ ਖਸਮਾਂ ਨੂੰ ਸੰਸਾਰ। ਤੂੰ ਇਹ ਰਾਹ ਆਪਣਾ, ਸਾਚੇ ਨਾਮ ਦੀ ਭੁੱਖ ਪੈਦਾ ਕਰਕੇ ਆਪਣੇ ਦੁੱਖ ਦੂਰ ਕਰ ਲੈ। ਸੰਸਾਰ ਹੈ ਹੰਕਾਰੀਆਂ ਦਾ, ਹਉਮੈ ਵਾਲਿਆਂ ਦੇ ਦੁੱਖ ਉਹ ਆਪਣੀ ਤਾਕਤ ਨਾਲ ਕਰਦੇ ਨੇ ਦੂਰ, ਮਾਇਆ ਨਾਲ। ਮਾਇਆ ਧਾਰੀ ਮਾਇਆ ਨਾਲ ਦੁੱਖ ਦੂਰ ਕਰਦੇ ਨੇ, ਨਿਰੰਕਾਰੀ ਨਾਮ ਨਾਲ ਉਹਦੇ ਭਾਣੇ 'ਚ ਰਹਿ ਕੇ ਦੁੱਖ ਦੂਰ ਕਰਦੇ ਨੇ। ਔਰ ਉਹ ਜਾਣਦੇ ਨੇ, ਭਗਤ ਜਾਣਦੇ ਨੇ, ਗੁਰਮੁਖ ਜਾਣਦੇ ਨੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਉਹਨਾਂ ਨੂੰ ਦੀਂਦਾ ਨਾ ਚਿੰਤਾ ਕਰਦਾ ਸਾਰਿਆਂ ਦੀ, ਉਹ ਦੂਜਿਆਂ ਨੂੰ ਦੀਂਦਾ ਨਹੀਂ ਇੰਨੇ ਬੋਲਿਆਂ ਨੂੰ। ਬਸ ਇੰਨਾ ਫਰਕ ਵੀ ਹੈ। ਭਗਤਾਂ ਨੂੰ ਦੀਂਦਾ। ਇਹ ਜਿਹੜੇ ਭਗਤਾਂ ਦੇ ਵਿਸ਼ਵਾਸ ਕਰਦੇ ਨੇ, ਗੁਰਬਾਣੀ ਦੇ ਭਰੋਸਾ ਕਰਦੇ ਨੇ, ਭਰੋਸਾ ਕਰਦੇ ਨੇ, ਸ਼ਰਧਾ ਨਹੀਂ ਕਰਦੇ। ਸ਼ਰਧਾਵਾਨ ਨੂੰ ਨਹੀਂ ਹੁੰਦਾ ਭਰੋਸਾ।
ਉਹਨਾਂ ਨੂੰ ਜੇ ਨਹੀਂ ਦੀਂਹਦਾ, ਭਰੋਸਾ ਕਰ ਲੈਂਦੇ ਨੇ, ਉਹਨਾਂ ਦੇ ਵੀ ਦੁੱਖ ਦੂਰ ਹੋ ਜਾਂਦੇ ਨੇ। ਗਾਹਾਂ ਦੀਹ ਜਾਂਦਾ, ਗਾਹਾਂ ਜਾ ਕੇ ਭਰੋਸਾ ਕਰਕੇ ਚੱਲੀ ਜਾਂਦੇ ਨੇ, ਪਹੁੰਚ ਜਾਂਦੇ ਨੇ।
ਸਾਚਾ ਸਾਹਿਬ ਸਾਚੈ ਨਾਇ।
ਸਾਚਾ ਸਾਹਿਬ ਸਾਚੇ ਨਾਏ, ਕਿਉਂਕਿ ਸਾਹਿਬ ਜਿਹੜਾ ਹੈ ਸੱਚ ਹੈ, ਸਤ ਸਰੂਪ ਹੈ। ਸਾਹਿਬ ਸਦਾ ਸਦਾ ਰਹਿੰਦਾ ਹੈ, ਸਾਚਾ ਕੌਣ ਹੁੰਦਾ? ਗਲਤ ਰਾਇ ਨਹੀਂ ਦਿੰਦਾ, ਝੂਠ ਨਹੀਂ ਬੋਲਦਾ, ਸਵਾਰਥ ਨਹੀਂ ਜਿਹਦੇ ਵਿੱਚ ਹੈ, ਸਵਾਰਥ ਹੈ ਹੀ ਨਹੀਂ, ਸਵਾਰਥ ਨਹੀਂ ਜਿਹਦੇ ਵਿੱਚ, ਉਹ ਸੱਚ ਹੈ।
ਸਾਚੈ ਨਾਇ।
ਉਹਦਾ ਜਿਹੜਾ ਗਿਆਨ, ਉਹਦੀ ਜਿਹੜੀ ਰਾਏ ਹੈ ਨਾ, ਜਿਹੜੀ ਸਲਾਹ ਦਿੰਦਾ ਸਾਨੂੰ, ਗਿਆਨ ਦਿੰਦਾ ਨਾ ਹੈ, ਉਹਦੀ ਸਾਡੀ ਸਲਾਹ ਵੀ ਸੱਚੀ ਹੁੰਦੀ ਹੈ। ਜੋ ਸੱਚੀ ਉਹ ਸਲਾਹ ਦਊ, ਠੀਕ ਸਲਾਹ ਦਊ, ਗਲਤ ਸਲਾਹ ਨਹੀਂ ਦਿੰਦਾ ਤੁਹਾਨੂੰ। ਗਿਆਨ ਵੀ ਇੱਕ ਸਲਾਹ ਹੁੰਦੀ ਹੈ, ਸਿਫਤ ਸਲਾਹ ਕੇ ਹੈ ਨਾ, ਨਾਲ ਮਸ਼ਵਰਾ ਹੀ ਹੈ ਗਿਆਨ। ਆਪਾਂ ਕਿਸੇ ਤੋਂ ਕੋਈ ਮਸ਼ਵਰਾ ਲੈਣ ਜਾਂਦੇ ਹੋ, ਗਿਆਨ ਨਹੀਂ ਲੈਣ ਜਾਂਦੇ। ਆਪਾਂ ਕਹਿੰਦੇ ਫਲਾਣੇ ਨਾਲ ਸਲਾਹ ਕਰਕੇ ਆਇਆ ਮੈਂ, ਮਸ਼ਵਰਾ ਕਰਕੇ ਆਇਆ, ਗਿਆਨ ਹੀ ਦਿੱਤਾ ਉਹਨੇ ਵੀ ਐ ਨਹੀਂ ਭਾਈ, ਐ ਕਰ ਲੈ ਕੰਮ, ਐ ਨਹੀਂ, ਐ ਠੀਕ ਹੈ। ਸਾਚਾ ਜਿਹੜਾ ਸਾਹਿਬ ਹੈ
ਸਾਚੈ ਨਾਇ।
ਉਹ ਸੱਚੀ ਉਹ ਸਲਾਹ ਦਿੰਦਾ ਹੈ, ਠੀਕ ਸਲਾਹ ਦਿੰਦਾ ਹੈ, ਗਲਤ ਸਲਾਹ ਨਹੀਂ ਦਿੰਦਾ।
ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ।
ਬਸ ਜਿੰਨਾ ਵੀ ਅਸੀਂ ਵਡਿਆਈ ਕੀਤੀ ਹੈ ਇਸ ਲੋਕਾਂ ਨੇ ਸੱਚੇ ਨਾਮ ਦੀ, ਉਹ ਬਹੁਤ ਥੋੜੀ ਜਿਹੀ ਕੀਤੀ ਹੈ। ਕਿਉਂ? ਤਿਲਕ ਜਿੰਨੀ ਵਡਿਆਈ ਕੀਤੀ। ਕਿਉਂ? ਅਸੀਂ ਬਹੁਤ ਥੋੜੇ ਜਿਹੇ ਏਰੀਏ 'ਚ ਰਹਿੰਦੇ ਹਾਂ, ਥੋੜੇ ਜਿਹੇ ਏਰੀਏ 'ਚ ਘੁੰਮਦੇ ਹਾਂ, ਤੇ ਉਹਦੀ ਤਾਂ ਰਚਨਾ ਬਹੁਤ ਬੜੀ ਹੈ। ਪਤਾ ਨਹੀਂ ਕਿੰਨੀਆਂ ਹੋਰ ਧਰਤੀਆਂ ਨੇ ਜਿੱਥੇ ਜੀ ਜਾਂਦਾ ਹੈ, ਜੀਵਨ ਹੈ। ਸਾਰਿਆਂ ਦੀ ਪਾਲਣਾ ਕਰਦਾ, ਸਾਰੇ ਉਹਨੇ ਤਾਂ ਪੈਦਾ ਕੀਤੇ ਨੇ, ਸਾਰਿਆਂ ਦੇ ਦੁੱਖ ਦੂਰ ਕਰਦਾ। ਅਸੀਂ ਤਾਂ ਆਪਣੇ ਨਾਲ ਰਿਲੇਟਡ ਜਿੰਨੀ ਕੁ ਹੈ ਨਾ ਵਡਿਆਈ, ਜਿੰਨੀ ਸਾਨੂੰ ਮਹਿਸੂਸ ਹੋਈ ਉਨੀ ਕੁ ਕੀਤੀ ਉਹਦੀ। ਸਿਰਫ ਇੱਕ ਆਦਮੀ ਆਦਮੀ ਨਾਲ ਰਿਲੇਟਡ ਜਿਹੜੀ ਗੱਲ ਹੈ, ਪਸ਼ੂ ਪੰਛੀ ਨੇ, ਬਿਰਖ ਨੇ, ਸਥਾਵਰ ਨੇ, ਇਹਦੀਆਂ ਜੂਨਾਂ ਨੇ, ਸਭ ਦਾ ਹੀ ਉਹਨੂੰ ਫਿਕਰ ਹੈ। ਭਗਤ ਸਿਰਫ ਆਪਣੀ ਆਪਣੀ ਗੱਲ ਕਰਦਾ ਹੈ, ਜਿਹੜੀ ਮੇਰੇ ਨਾਲ ਹੈ, ਜਿਹੜੀ ਉਹਨੂੰ ਮਹਿਸੂਸ ਹੋਈ ਹੈ ਸੁੱਖ। ਦੂਏ ਦਾ ਸੁੱਖ ਦੁੱਖ ਦਾ ਕੀ ਪਤਾ, ਦੂਏ ਨੂੰ ਦੂਏ ਦਾ ਕੀ ਪਤਾ। ਭਗਤ ਸਿਰਫ ਆਪਣੀ ਗੱਲ ਕਰਦਾ ਹੈ, ਆਤਮਦਰਸ਼ੀ ਆਪਣੀ ਗੱਲ ਕਰਦਾ ਹੈ, ਜਿਹੜੀ ਉਹਦੀ ਹੱਡ ਬੀਤੀ ਉਹੀ ਗੱਲ ਕਰ ਰਿਹਾ ਹੈ। ਦੂਏ ਦਾ ਦੁੱਖ ਦਾ ਦੂਏ ਨੂੰ ਪਤਾ ਹੋਊ, ਜਿਸ ਤਰ੍ਹਾਂ ਲੱਗੇ ਸੋਈ ਜਾਣੇ।
ਦੂਏ ਦੇ ਸੁੱਖ ਦਾ ਦੂਏ ਨੂੰ ਪਤਾ, ਉਹ ਦੂਏ ਦੇ ਸੁੱਖ ਦਾ ਮੈਨੂੰ ਕੀ ਪਤਾ, ਦੂਏ ਦੇ ਦੁੱਖ ਦਾ ਮੈਨੂੰ ਕੀ ਪਤਾ। ਆਪਣੇ ਨਾਲ ਜੋ ਉਹਨਾਂ ਦੀ ਬੀਤੀ ਹੈ, ਸੁੱਖ ਹੋਇਆ, ਉਹ ਉਨੀ ਕੁ ਵਡਿਆਈ ਕੀਤੀ ਹੈ, ਉਸ ਗੱਲ ਦੀ ਉਹ ਕੀਤੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਹੱਡ ਬੀਤੀ ਹੈ, ਇਹ ਹੱਡ ਬੀਤੀ ਗੱਲ ਹੈ।
ਸਾਚੇ ਨਾਮ ਕੀ,
ਮੈਨੂੰ ਤਾਂ ਜਦੋਂ ਤੋਂ ਸੱਚੇ ਨਾਮ ਦੀ ਭੁੱਖ ਲੱਗੀ ਹੈ, ਮੇਰੇ ਨਾਲ ਆਹ ਹੋ ਗਈ। ਉਸ ਭੁੱਖ ਖਾਏ ਚੱਲੀਏ ਦੁੱਖ, ਉਸ ਭੁੱਖ ਦੇ ਖਾਧੇ ਹੀ ਦੁੱਖ ਮੇਰੇ ਤਾਂ ਦੂਰ ਹੋ ਗਏ। ਹੁਣ ਜਿਹਨੂੰ ਭੁੱਖ ਲੱਗਿਆ ਉਹਦੇ ਨਾਲ ਇਹੀ ਹੋਊ। ਇਹ ਕਹਾ ਵਿਚਾਰਨ ਵਾਲੀ ਗੱਲ ਹੈ। ਉਹਨਾਂ ਨੇ ਦੱਸ ਦਿੱਤੀ ਹੈ, ਵਿਚਾਰਨ ਵਾਲੀ ਗੱਲ ਹੈ ਵੀ ਭਾਈ ਫਿਰ ਤਾਂ ਸੌਖੀ ਗੱਲ ਹੈ, ਵਧੀਆ ਹੈ ਜੇ ਐਨ ਹੋ ਗਿਆ। ਸੱਚੇ ਨਾਮ ਦੀ ਭੁੱਖ ਪੈਦਾ ਕਰੀ।
ਸਾਚੇ ਨਾਮ ਕੀ ਤਿਲ ਵਡਿਆਈ।
ਤਿਲ ਜਿੰਨੀ ਵਡਿਆਈ ਅਸੀਂ ਆਖ ਆਖ ਕੇ ਥੱਕ ਕੇ ਗ੍ਰੰਥ ਲਿਖੇ ਗਏ। ਤਿਲ ਵਡਿਆਈ ਆਖ ਥੱਕੇ ਕੀਮਤ ਨਹੀਂ ਪਾਈ। ਵਡਿਆਈ ਬਥੇਰੀ ਆਖੀ,
ਆਖ ਥੱਕੇ ਕੀਮਤ ਨਹੀਂ ਪਾਈ।
ਪਰ ਵਡਿਆਈ ਫਿਰ ਵੀ ਨਹੀਂ ਮੁੱਕੀ। ਸਾਤੇ ਪੂਰੀ ਵਡਿਆਈ ਨਹੀਂ ਕਹਿ ਹੋਈ, ਕੀਮਤ ਨਹੀਂ ਪਾਈ ਦਾ, ਉਹਨੇ ਪੂਰੀ ਗੱਲ ਨਹੀਂ ਕਹਿ ਹੋਈ। ਸਾਤੇ ਗੱਲ ਪੂਰੀ ਨਹੀਂ ਕਹਿ, ਉਹ ਤਾਂ ਲਗਾਤਾਰ ਉਹਦੇ ਚੱਲਦੀ ਹੈ, ਲਗਾਤਾਰ ਸੰਸਾਰ ਚੱਲਦਾ ਹੈ, ਲਗਾਤਾਰ ਸੰਸਾਰ ਚੱਲਦਾ ਹੈ, ਪੈਦਾ ਹੋ ਹੀ ਜਾਂਦਾ ਹੈ। ਅਸੀਂ ਜਿੰਨੀ ਕੁ ਫਿਲਮ ਦੇਖੀ ਹੈ ਉਨੀ ਕੁ ਦੱਸਤੀ, ਜਿੰਨੀ ਕੁ ਪਿਕਚਰ ਦੇਖੀ ਹੈ ਉਨੀ ਦੱਸੀ ਹੈ। ਨਾ ਅਸੀਂ ਪਹਿਲਾਂ ਦੇਖੀ ਹੈ ਨਾ ਪਿੱਛੋਂ ਦੇਖਣੀ ਹੈ। ਫੁੱਲ ਸਟਾਪ ਨਹੀਂ ਕਦੇ ਲਾ ਸਕਦੇ ਵਡਿਆਈ ਤੇ, ਜੋ ਸੰਸਾਰ ਚੱਲ ਰਿਹਾ ਹੈ। ਕੱਲ੍ਹ ਨੂੰ ਕੀ ਹੋਣਾ ਪਤਾ ਹੈ, ਕੀ ਨਵਾਂ ਹੋ ਜਾਣਾ ਪਤਾ ਹੈ, ਕਿਵੇਂ ਉਹਨੇ ਕੰਟਰੋਲ ਕਰਨਾ ਪਤਾ ਹੈ, ਕੋਈ ਨਹੀਂ ਪਤਾ।
ਜੇ ਸਭ ਮਿਲ ਕੈ ਆਖਣ ਪਾਹੇ।
ਜੇ ਕਹਿੰਦੇ ਅਸੀਂ ਸਾਰੇ ਵੀ ਭਲਾ ਆਖਣ ਵਾਲੇ ਮਿਲ ਕੇ ਆਖਣ ਲੱਗ ਜਾਈਏ,
ਵੱਡਾ ਨਾ ਹੋਵੈ ਘਾਟ ਨਾ ਜਾਏ।
ਉਹਦੀ ਵਡਿਆਈ ਕਰਨ ਲੱਗ ਜਾਈਏ, ਵਡਿਆਈ ਕਰਨ ਲੱਗ ਜਾਈਏ, ਜੇ ਮਤਲਬ ਹੈ ਸਾਰਾ ਸੰਸਾਰ ਹੈ ਉਹਦੀ ਵਡਿਆਈ ਕਰਨ ਲੱਗ ਜਵੇ,
ਵੱਡਾ ਨਾ ਹੋਵੈ ਘਾਟ ਨਾ ਜਾਏ।
ਫਿਰ ਕਿਹੜਾ ਬੜਾ ਹੋ ਜੂ ਉਹ। ਵਡਿਆਈ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਕੋਈ ਸਾਡੀ ਵਡਿਆਈ ਦਾ ਭੁੱਖਾ ਹੈ। ਉਹ ਵਡਿਆਈ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਭੁੱਖਾ ਹੈ। ਉਹਦੀ ਵਡਿਆਈ ਕਿਉਂ ਕਰਦੇ ਹੋ? ਸਵਾਲ ਫਿਰ ਇਹ ਹੈ। ਉਹ ਵਡਿਆਈ ਤਾਂ ਕਰਦੇ ਆਪਣਾ ਹੰਕਾਰ ਦਾ ਨਸ਼ਾ ਉਹਦੀ ਵਡਿਆਈ ਨਾਲ ਉਤਰਦਾ।
ਪਾਣੀ ਸਿਰ 'ਚ ਪਾਉਂਦੇ ਆ ਕਿਸੇ ਆਦਮੀ ਦੇ ਜ਼ਿਆਦਾ ਸ਼ਰਾਬੀ ਹੋਏ ਹੋਏ ਤੇ ਨਸ਼ੇ ਖਾਧੇ ਹੋਏ ਤੇ, ਪਾਣੀ ਡੋਲਣ ਵਾਸਤੇ ਥੋੜੀ ਪਾ ਰਹੇ ਹਾਂ, ਮੈਲਾ ਕਰਨ ਵਾਸਤੇ ਵੀ, ਪਾਣੀ ਵੇਸਟ ਕਰਨ ਵਾਸਤੇ। ਉਹ ਤਾਂ ਉਹਦੇ ਵਾਸਤੇ ਪਾ ਰਹੇ ਹਾਂ ਵੀ ਉਹਨੂੰ ਸੁਰਤ ਆ ਜਾਏ। ਪਾਣੀ ਦਾ ਕੋਈ ਲੈਣਾ ਦੇਣਾ ਨਹੀਂ ਉਹ ਚੋਂ, ਪਾਣੀ ਨੂੰ ਕੋਈ ਫਾਇਦਾ ਨਹੀਂ ਹੈ ਉਹਦੇ 'ਚ। ਪਾਣੀ ਨੂੰ ਉਹ 'ਚ ਕੀ ਲਾਭ ਹੈ ਬਈ? ਵਡਿਆਈ ਦਾ ਪਰਮੇਸ਼ਰ ਨੂੰ ਕੋਈ, ਪਰਮੇਸ਼ਰ ਵਡਿਆਈ ਕਰੇ ਤਾਂ ਵੱਡਾ ਹੋ ਜਾਊਗਾ। ਸੰਤ ਵਡਿਆਈ ਕਰੇ ਤਾਂ ਵੱਡੇ ਹੋ ਗਏ, ਕੋਈ ਆਦਮੀ ਵੀ ਨਹੀਂ ਹੁੰਦਾ। ਵਡਿਆਈ ਕਰੇ ਤੇ ਤਾਂ ਸਮਾਂ ਨੁਕਸਾਨ ਹੁੰਦਾ। ਨਾਨਕ ਨਹੀਂ ਕਹਿੰਦਾ ਮੇਰੀ ਵਡਿਆਈ ਕਰੋ। ਵਡਿਆਈ ਤਾਂ ਠੀਕ ਹੈ ਹੰਕਾਰ ਦਾ, ਪਰ ਉਹਦੇ ਤੇ ਟੀਕਾ ਅਸਰ ਨਹੀਂ ਕਰਦਾ ਹੈ। ਸੰਸਾਰ ਦੇ ਬੰਦਿਆਂ ਤੇ ਟੀਕਾ ਅਸਰ ਕਰਦਾ, ਉਹ ਤਾਂ ਨਹੀਂ ਅਸਰ ਕਰਦਾ। ਜੇ ਕਹਿੰਦੇ ਸਾਰੇ ਵੀ ਵਡਿਆਈ ਕਰਨ ਲੱਗ ਜਾਈਏ, ਫੇਰ ਵੀ ਉਹ ਤੇ ਉਹ ਵੱਡਾ ਨਹੀਂ ਆਪਣੇ ਆਪ ਨੂੰ ਸਮਝਦਾ, ਵੱਡਾ ਨਾ ਹੋਵੇ ਘਾਟ ਨਾ ਜਾਏ, ਉਹਨੂੰ ਕੋਈ ਨਹੀਂ ਫਰਕ ਪੈਂਦਾ ਹੈ ਵੀ ਮੇਰੀ ਹੁਣ ਵਡਿਆਈ ਕਰਨ ਲੱਗ ਗਏ, ਹੁਣ ਮੈਂ ਚੌੜਾ ਹੋ ਜਾਵਾਂ, ਉਹਨੂੰ ਨਹੀਂ ਅਸਰ ਪੈਂਦਾ ਇਸ ਗੱਲ ਦਾ।
ਘਾਟ ਨਾ ਜਾਏ, ਘਾਟ ਨਾ ਜਾਏ।
ਜੇ ਨਾ ਕਰੀਏ ਅਸੀਂ ਕੋਈ ਵੀ ਉਹਦੀ ਵਡਿਆਈ, ਤਾਂ ਉਹਨੂੰ ਇਹ ਵੀ ਨਹੀਂ ਫਰਕ ਪੈਂਦਾ ਮੇਰੀ ਕਿਉਂ ਨਹੀਂ ਕਰਦੇ। ਉਹਨੂੰ ਨਾ ਕਰਨ ਦੀ ਚਿੰਤਾ ਨਹੀਂ, ਕਰਨ ਵਡਿਆਈ ਕਰਨ ਦੀ ਖੁਸ਼ੀ ਨਹੀਂ। ਇਹ ਸੰਸਾਰੀ ਆਦਮੀਆਂ ਤੇ ਅਸਰ ਪੈਂਦਾ ਇਹਨਾਂ ਗੱਲਾਂ ਦਾ, ਉਹਦੇ ਤੇ ਨਹੀਂ ਪੈਂਦਾ ਗੱਲ ਦਾ ਇਹਦਾ ਅਸਰ, ਉਹਨੂੰ ਕੀ ਫਰਕ ਪੈਂਦਾ? ਜੇ ਕਰ ਕਹੀ ਜਾਓ ਜ਼ਿਆਦਾ, ਫਿਰ ਤਾਂ ਜੇ ਜਾਓ ਹੈ ਉਹਦਾ ਸੁਭਾਅ ਉਹੋ ਜਿਹਾ ਹੀ ਰਹਿਣਾ। ਕਿਸੇ ਨੂੰ ਵਡਿਆਈ ਕਰੇ ਤਾਂ ਉਹਨੇ ਵੱਧ ਨਹੀਂ ਦੇ ਦੇਣਾ, ਨਾ ਕਰੇ ਤਾਂ ਘੱਟ ਨਹੀਂ ਦੇ ਦੇਣਾ।
ਨਾ
ਉਹਦੇ ਸਾਰੇ ਹੀ ਨੇ, ਉਹਦੇ ਸੁਭਾਅ 'ਚ ਨਹੀਂ ਕੋਈ ਫਰਕ ਪੈਣਾ।
ਨਾ ਉਹ ਮਰੈ ਨਾ ਹੋਵੈ ਸੋਗ।
ਨਾ ਉਹ ਮਰਦਾ ਨਾ ਉਹਦੇ ਘਰ ਸੋਗ ਹੁੰਦਾ, ਉਹ ਮਰਦਾ ਨਹੀਂ ਹੈ। ਇਹ ਮਰਨ ਵਾਲੇ ਜੰਮਣ ਵਾਲੇ ਬੰਦਿਆਂ ਤੇ ਅਸਰ ਪੈਂਦਾ ਇਸ ਗੱਲ ਦਾ, ਵਡਿਆਈ ਦਾ। ਕਿਉਂਕਿ ਅਸੀਂ ਜੰਮਣ ਮਰਨ ਦੇ ਵਿੱਚ ਹਾਂ, ਸਾਨੂੰ ਵਡਿਆਈ ਚੰਗੀ ਲੱਗਦੀ ਹੈ, ਵਡਿਆਈ ਕਰਨ ਵਾਲਾ ਚੰਗਾ ਲੱਗਦਾ। ਚਾਪਲੂਸ ਆਦਮੀ ਜੋ ਲੀਡਰ ਨੂੰ ਚੰਗੇ ਲੱਗਦੇ ਨੇ, ਨੇੜੇ ਨੂੰ ਬਿਠਾਲਦੇ ਨੇ ਉਹਨੂੰ। ਉਹਨੂੰ ਕਹਿੰਦੇ ਇਹਨੂੰ ਨਾਲ ਰੱਖਿਆ ਕਰੋ ਬੰਦੇ ਨੂੰ, ਬੰਦਾ ਵਧੀਆ ਹੈ। ਕਿਉਂ ਜਿਹੜੀ ਗੱਲ ਆਪ ਨਹੀਂ ਕਹਿ ਸਕਦੇ ਉਹ ਕਹਿੰਦੇ ਨੂੰ ਵਧਾ ਚੜਾ ਕੇ, ਸਾਨੂੰ ਚੰਗਾ ਲੱਗਦਾ ਉਹ। ਇਹ ਜਿਹੜੇ ਬੰਦੇ ਨੇ ਨਾ ਮਾਇਆ ਧਾਰੀ ਜੰਮਣ ਮਰਨ ਵਾਲੇ, ਉਹਨਾਂ ਨੂੰ ਇਹੋ ਜਿਹੇ ਬੰਦੇ ਚੰਗੇ ਲੱਗਦੇ। ਉਹਨੂੰ ਨਹੀਂ ਕੋਈ ਫਰਕ ਪੈਂਦਾ, ਉਹਨੂੰ ਪਤਾ ਹੈ ਵੀ ਇਹ ਦਵਾਈ ਖਾਂਦੇ ਨੇ ਆਪਣੇ ਮਰੀਜ਼ ਨੇ। ਭਈ ਹੰਕਾਰ ਗੁਣ, ਕਿਉਂਕਿ ਹੰਕਾਰ ਦਾ ਇਲਾਜ ਕੀ ਹੈ? ਦੇਖੋ, ਹੰਕਾਰ ਦਾ ਕੋਈ ਇਲਾਜ ਨਹੀਂ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਉਹ ਨਾਮ ਨਾਲ ਤਾਂ ਹੰਕਾਰ ਠੀਕ ਨਹੀਂ ਹੁੰਦਾ।
ਨਾਮ ਦਾ ਮੁਕਾਬਲੇ 'ਚ ਖੜਾ ਹੰਕਾਰ ਦੇ ਵਿਰੋਧ ਹੈ, ਦੋ ਇੱਕ ਥਾਂ ਬਸ ਨਹੀਂ ਸਕਦੇ। ਉਹ ਨਾਮ ਕਿਵੇਂ ਬਸੇ, ਹੰਕਾਰ ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ, ਉਹ ਘੜਾ ਖਾਲੀ ਕਿਵੇਂ ਕੀਤਾ ਜਾਵੇ ਹੰਕਾਰ ਤੋਂ, ਘੜੇ ਦਾ ਕਬਜ਼ਾ ਹੰਕਾਰ ਤੋਂ ਕਿਵੇਂ ਛਡਾਇਆ ਜਾਵੇ ਜਿੱਥੇ ਨਾਮ ਪਾਉਣਾ। ਸਵਾਲ ਇਹ ਹੈ, ਜਿਹੜੇ ਲੋਕ ਹੰਕਾਰ ਦੇ ਪਹਿਲਾਂ ਨਾਮ ਜਪਦੇ ਨੇ, ਬੇਵਕੂਫ ਤਾਂ ਹੀ ਨੇ। ਉਹ ਭਾਂਡਾ ਖਾਲੀ ਕੀਤਾ ਨਹੀਂ, ਧੋਤਾ ਨਹੀਂ, ਧੂਪ ਦਿੱਤੀ ਨਹੀਂ, ਨਾਮ ਉੱਥੇ ਪਾਉਣ ਲੱਗ ਗਏ। ਭਾਂਡਾ ਦਾ ਹੰਕਾਰ ਨਾਲ ਭਰਿਆ ਪਿਆ, ਅੱਟੇ ਦਾ ਹੰਕਾਰ ਨਾਲ ਪਏ ਨੇ, ਨਾਮ ਉੱਥੇ ਜਪ ਰਹੇ ਨੇ। ਪਹਿਲੀ ਗੱਲ ਤਾਂ ਨਾਮ ਨਾਮ ਹੀ ਨਹੀਂ ਹੈ। ਜਿੱਦਣ ਭਾਂਡਾ ਖਾਲੀ ਕਰਨਗੇ ਹੰਕਾਰ ਉਤਰ ਜੂ, ਉਧਰ ਨਾਮ ਦਾ ਗਿਆਨ ਹੋਊਗਾ, ਨਾਮ ਹੁੰਦਾ ਕੀ ਹੈ। ਇਸੇ ਕਰਕੇ ਸਾਰੇ ਪੁੱਠੇ ਰਸਤੇ ਪਏ ਹੋਏ ਨੇ। ਰਿਜ਼ਲਟ ਉਹਦਾ ਕੀ ਹੈ? ਮਾਲਾ ਦਾ ਕੁਝ ਵੀ ਨਹੀਂ ਨਿਕਲਿਆ, ਖਮੀਰ ਦਾ ਕੋਈ ਰਿਜ਼ਲਟ ਨਿਕਲਿਆ ਹੀ ਨਹੀਂ, ਸਮਾਧੀ ਦਾ ਰਿਜ਼ਲਟ ਕੀ ਹੈ? ਕੋਈ ਵੀ ਨਹੀਂ। ਤਾਂ ਹੀ ਮਨ ਕੀਆਂ ਮੱਤਾਂ ਦਾ ਕੋਈ ਰਿਜ਼ਲਟ ਨਹੀਂ ਹੈ। ਸਵਾਲ ਹੈ ਭਾਂਡਾ ਖਾਲੀ ਕਿਵੇਂ ਹੋਵੇ, ਹੰਕਾਰ ਕਿਵੇਂ ਅੰਦਰੋਂ ਕੱਢੀਏ ਬਾਹਰ। ਪਹਿਲੀ ਗੱਲ ਇਹ, ਜੇ ਹੰਕਾਰ ਨਹੀਂ ਕੱਢਦੇ ਨਾਮ ਉੱਥੇ ਪ੍ਰਵੇਸ਼ ਨਹੀਂ ਕਰ ਸਕਦਾ। ਹੈ ਵਿੱਚੇ ਨਾਮ, ਥੱਲੇ ਡੂੰਘਾ, ਧਰਤੀ ਦੇ ਥੱਲੇ ਪਾਣੀ ਹੈ ਡੂੰਘਾ, ਨਾਮ ਉੱਥੇ ਹੀ ਹੈ, ਡੂੰਘਾ ਹੈ ਉਹ ਥੱਲੇ। ਉੱਪਰ ਕੀ ਹੈ? ਉੱਪਰ ਹੰਕਾਰ ਹੈ। ਹੰਕਾਰ ਨੂੰ ਕਿਵੇਂ ਹਟਾਈਏ? ਇਹ ਮਿੱਟੀ ਕਿਵੇਂ ਹਟਾ ਦਈਏ? ਮਿੱਟੀ ਹਟਾ ਦਈਏ, ਥੱਲੇ ਪਾਣੀ ਹੈ ਖੂਹ, ਖੂਹ ਦੀ ਮਿੱਟੀ ਹਟਾਉਣੇ ਥੱਲੇ ਪਾਣੀ ਹੁੰਦਾ ਹੀ ਹੈ ਨਾ, ਥੱਲੇ ਪਾਣੀ ਹੈ, ਮਿੱਟੀ ਪਰੇ ਹਟਾ ਦਈਏ, ਪਾਣੀ ਨਿਕਲਿਆ। ਇਹ ਗੁਣ ਗਾਇਨ ਨਾਲ ਮੈਂ ਹੰਕਾਰ ਦੂਰ ਹੁੰਦਾ। ਫਿਰ ਦੱਸਿਆ ਵੀ ਹੰਕਾਰ ਕਿਵੇਂ ਦੂਰ ਹੋਊ। ਗੁਣ ਗਾਵਤ, ਗੁਣ ਗਾਵਤ ਵਡਿਆਈ ਕਰਨੀ, ਵਡਿਆਈ ਕਰਨੀ, ਵੱਡਾ ਉਹਨੂੰ ਕਹਿਣਾ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੀ ਜਿਹੜੀ ਜ਼ਹਿਰ ਫੈਲੀ ਹੋਈ ਹੈ ਉਹਨੂੰ ਮਿਟਾਉਣ ਵਾਸਤੇ, ਉਹ ਤੋਂ ਉਹਨੂੰ ਬੇਅਸਰ ਕਰਨ ਵਾਸਤੇ, ਕੱਢਣ ਵਾਸਤੇ ਗੁਣ ਗਾਉਣ ਦੀ ਪਹਿਲਾਂ ਲੋੜ ਹੈ। ਹੰਕਾਰੀ ਕਿਸੇ ਦਾ ਗੁਣ ਗਾਇਨ ਨਹੀਂ ਕਰ ਸਕਦਾ, ਕਿਸੇ ਦਾ ਗੁਣ ਗਾਇਨ ਬਰਦਾਸ਼ਤ ਨਹੀਂ ਕਰ ਸਕਦਾ ਹੰਕਾਰੀ। ਆਪ ਜੋ ਵੱਡਾ, ਦੂਜੇ ਦੀ ਵਡਿਆਈ ਸੁਣ ਨਹੀਂ ਸਕਦਾ ਹੰਕਾਰੀ। ਇਸ ਕਰਕੇ ਗੁਰਬਾਣੀ ਜਾਂ ਸੁਣਦੇ ਨੇ ਨਾ ਲੀਡਰ, ਉਹਨਾਂ ਦਾ ਜੀ ਨਹੀਂ ਲੱਗਦਾ ਉੱਥੇ। ਲੀਡਰ ਜਿਹੜੇ ਸਿਆਸੀ ਅਕਾਲੀ, ਤਾਂ ਹੀ ਗੁਰਬਾਣੀ ਨਹੀਂ ਸੁਣਦੇ ਉਹ। ਉਹ ਕਿਉਂ ਨਹੀਂ ਸੁਣਦੇ? ਉਹਨਾਂ ਦਾ ਜੀ ਨਹੀਂ ਕਰਦਾ, ਆਪਣੀ ਵਡਿਆਈ ਸੁਣਨੀ ਚਾਹੁੰਦੇ ਨੇ, ਆਦਤ ਪੈ ਗਈ ਨਾ ਆਪਣੀ ਵਡਿਆਈ। ਉਹ ਪਰਮੇਸ਼ਰ ਦੀ ਵਡਿਆਈ ਨਹੀਂ ਸੁਣਨੀ ਚਾਹੁੰਦੇ ਉਹ।
ਰੁਚੀ ਉਹ ਹੈ ਨਹੀਂ, ਨਾਮ ਦੀ ਭੁੱਖੇ ਪੈਦਾ ਹੈ ਨਹੀਂ ਉਹਨਾਂ ਦੇ ਅੰਦਰ। ਸਿਆਸੀ ਗੱਲਾਂ ਹੀ ਕਰੀ ਜਾਂਦੇ ਨੇ। ਗੁਣ ਗਾਵਤ ਤੇਰੀ ਉਤਰ ਸਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਪਹਿਲਾਂ ਤਾਂ ਇਹ ਬਿਖ ਫੈਲੀ ਹੋਈ ਜਿਹੜੀ ਫੈਲ ਗਈ, ਇਹ ਦੂਰ ਹੋਵੇ। ਨਾਮ ਤਾਂ ਉਹਦੇ ਬਾਅਦ ਆਉਣਾ ਕਿਤੇ, ਤਾਂ ਬਾਅਦ ਦੀ ਗੱਲ। ਪਹਿਲਾਂ ਹਉਮੈ ਵਿਰੋਧ ਤਾਂ ਛੱਡੇ ਨਾਮ ਦਾ। ਇਹ ਤਾਂ ਨਾਮ ਦੇ ਵਿਰੋਧੀ ਨੇ ਨਾ ਹੰਕਾਰੀ ਆਦਮੀ ਸਾਰੇ। ਇਹ ਸਾਰੇ ਵਿੱਚੇ ਆ ਗਏ, ਵਿੱਚ ਜਿਹੜੇ ਟਕਰਾਉਂਦੇ ਨੇ ਦਰਸ਼ਨ ਸਿੰਘ ਵਗੈਰਾ, ਇਹ ਸਾਰੇ ਹੀ ਹੰਕਾਰੀ ਨਾਮ ਦੇ ਵਿਰੋਧੀ ਨੇ। ਅੰਦਰੋਂ ਅੰਦਰੋਂ ਤਾਂ ਹੰਕਾਰੀ ਨੇ, ਨਾਮ ਦੀ ਲੋੜ ਕੀ ਹੈ ਇਹਨਾਂ ਨੂੰ?